ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੋਨੂ ਕੋਲੇ ਪਹੁੰਚੇ ਪਿੰਡ ਹਿੰਮਤਪੁਰੇ ਜੀ। ਇੱਕ ਤੁਹਾਨੂੰ ਮੂੜੇ ਤੇ ਮਿਲਦੀ ਝੋਟੀ ਦਿਖਾ ਦਿਆਂਗੇ, ਠੀਕ ਆ ਜੀ। ਕਿੰਨੇ ਕੁ ਦਿਨ ਸੂਈ ਨੂੰ ਹੋਏ ਇਹ ਵੀ ਦੱਸਾਂਗੇ, ਤੇ ਇੱਕ ਜਮਾਂ ਤਾਜੀ ਸੂਈ ਵੀ ਝੋਟੀ ਦਿਖਾ ਦਿਆਂਗੇ। ਗੱਲਬਾਤ ਸਾਰੀ ਬਾਈ ਸੋਨੂ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀ ਬੂਟੇ।
ਹੋਰ ਠੀਕ ਹੋ ਜੀ?
ਵਧੀਆ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਵੀਰੇ।
ਨੰਬਰ ਆਪਣਾ ਹੈਗਾ ਬੂਟੇ 8699099728।
99700।
28 ਬਈ।
ਪਿੰਡ ਆਪਣਾ ਜੀ?
ਪਿੰਡ ਬੂਟੇ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਕਲਾਂ।
ਚੰਗਾ ਚੱਲੀ ਜਾਂਦਾ ਕੰਮ ਕਾਰ?
ਬਹੁਤ ਵਧੀਆ ਚੱਲੀ ਜਾਂਦਾ ਬੂਟੇ।
ਓਕੇ, ਤੇ ਅੱਜ ਫਿਰ ਦੋ ਦਿਖਾ ਰਹੇ ਆ।
ਹਾਂ, ਦੋ ਮੱਝਾਂ ਆ ਬੂਟੇ, ਇੱਕ ਤਾਂ ਤੀਜਾ ਸੂਆ ਬਈ, ਕੱਲ ਸੂਈ ਆ।
ਕੱਲ ਸੂਈ ਆ।
ਜੇਰ ਪ੍ਰੋਪਰ ਡਨ ਆ, ਵੀਡੀਓ ਬਣਾਈ ਵੀ ਆਪਣੀ।
ਓਕੇ, ਨੰਬਰ ਬੋਲਤਾ ਬਾਈ?
ਹਾਂ, ਨੰਬਰ ਬੋਲਤਾ ਵੀ।
ਓਕੇ।
ਨੰਬਰ ਹੈਗਾ ਸੌਰੀ 8699099728।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਆਪਣੇ ਨਿਹਾਲ ਸਿੰਘ ਵਾਲਾ ਤੇ ਭਦੌੜ।
ਭਦੌੜ ਸ਼ਹਿਰ ਆ। ਹਾਂ।
ਤੇ ਓਕੇ ਜੀ, ਸੈਦੋ ਸੂਦੋ ਇਹ ਪਿੰਡ ਸਾਰੇ ਆਪਣੇ ਕੋਲੇ ਆ ਗਏ ਨਾ।
ਇਹ ਆਪਣੇ ਕੋਲੇ ਕੋਲੇ ਹੀ ਰਹਿ ਗਏ।
ਤੇ ਸੋਨੂੰ ਜਿਹੜੀ ਪਹਿਲੇ ਨੰਬਰ ਤੇ ਦੇਖੀ ਨੇ, ਕਦੋਂ ਸੂਈ ਆ ਬਾਈ?
ਇਹ ਕੱਲ ਦੁਪਹਿਰੇ 12 ਵਜੇ ਸੂਈ ਆ ਬੂਟੇ, ਮਗਰ ਕੱਟੀ ਆ ਇਹਦੇ।
ਕੱਲ ਸੂਪੀ 12 ਵਜੇ। ਤੇ ਵੀਰੇ ਕੀ ਦਿੱਤਾ ਕੱਟੀ ਹਨਾ?
ਹਾਂ ਹਾਂ ਹਾਂ, ਮਗਰ ਕੱਟੀ ਆ ਗਈ।
ਤੇ ਜੇਰ ਦੱਸੀ ਵੀਰੇ ਦੀ।
ਜੇ ਰੋਕਿਆ, ਵੀਡੀਓ ਬਣਾਈ ਵੀ ਆਪਣੀ ਬਈ, ਡਿੱਗਦੀ ਤੱਕ ਦੀ ਬਣਾਈ ਵੀ ਆਪਣੀ।
ਜੇਰ ਜੂਰ ਕੰਪਲੀਟ। ਓਕੇ, ਤੇ ਸੂਆ ਤੀਜਾ ਹੈ।
ਸੂਆ ਓਰੀਜਨਲ ਤੀਜਾ ਬੂਟੇ।
ਤੇ ਵੀਰੇ ਕਿੰਨਾ ਕੁ ਦੁੱਧ ਕੱਢਿਆ ਦੂਜੇ ਸੂਏ ਦਾ ਫਿਰ?
ਦੂਜੇ ਸੂਏ ਬੂਟੇ ਨੇ 11-12 ਕਿਲੋ ਦਿੱਤਾ ਵੀਰੇ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀਆਂ ਚੋ ਆ ਗਈ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਹੈਗੀ। ਬਾਕੀ ਦੀ ਗੱਲ ਕੋਈ ਮਾਈਨਸ ਪੁਆਇੰਟ ਨਹੀਂ, ਚੰਗਾ ਐਚ ਐਫ ਬੈੜਾਂ ਵਰਗਾ ਦੇ ਥੱਲੇ ਲੇਵਾ ਜੀ, ਤੇ ਰੰਗ ਪ੍ਰਿੰਟ ਪੂਰਾ ਚੰਗਾ, ਚੰਗੇ ਥਣ ਹਵਾਨੇ ਦੀ ਹੈ, ਚੰਗੀ ਝੋਟੀ ਹੈ ਜੀ। ਆਹ ਦੇਖੋ, ਨੇੜ ਤੋਂ ਕਰੋ ਚੈੱਕ, ਫੇਸ ਕਰੋ ਨੇੜ ਤੋਂ ਚੈੱਕ, ਤੇ ਦੂਜੀ ਸਾਈਡ ਦੇ ਵੀ ਥਣ ਕਰ ਲਓ ਚੈੱਕ। ਆਹ ਦੇਖੋ ਜੀ, ਮਾਰੀ ਵੀਰੇ ਇਹਦੀਆਂ ਧਾਰਾਂ ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂਗੇ ਚੈੱਕ। ਆਹ ਦੇਖੋ ਜੀ, ਥਣ ਹਵਾਨਾ ਨੇੜ ਤੋਂ ਕਰਾਈਏ ਚੈੱਕ। ਐਚ ਐਫ ਬੈੜਾਂ ਵਰਗੀ ਆਪਾਂ ਥੱਲੇ ਉਹਨੂੰ ਕਹਿ ਸਕਦੇ ਆਂਗੇ। ਕੁਆਲਿਟੀ ਚੰਗੀ ਚ ਆ ਗਈ। ਲਾਓ ਜੀ ਬੱਚਾ। ਆਹ ਦੇਖੋ ਵੀਰੋ, ਧਾਰਾਂ ਕਰੋ ਚੈੱਕ, ਇੱਕ ਨੰਬਰ। ਮੂਹਰਲੇ ਥਣਾਂ ਦੀਆਂ ਵੀ ਮਾਰੀ ਬਾਈ ਤੁਹਾਨੂੰ।
ਕੋਈ ਭੂਰ ਸ਼ਰਲਾ ਨਹੀਂ ਬੂਟੇ ਲੈ, ਜਮਾ ਗੰਨੇ ਵਰਗੀ ਚਵਾਈ ਹੈ ਬਈ ਲੈ।
ਪੋਲੀ ਆ ਪੂਰੀ। ਓਕੇ ਬਸ ਵੀਰੇ।
ਲੈ, ਫੇਰ ਜਵਾ ਕੇ ਦਿਖਾ ਦਿੰਦਾ ਲੈ।
ਓਕੇ ਜੀ, ਚੰਗੀ ਹੈ ਜੀ, ਚਾਰ ਸਪਰੇ ਦੀ ਚੰਗੀ ਹੈਗੀ। ਹਾਂ ਬਾਈ, ਰੇਟ ਇਹਦਾ?
ਰੇਟ ਦਾ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊ।
ਓਕੇ, ਤੇ ਹੁਣ ਵੀਰੇ ਜਿਹੜੀ ਆਹ ਢੇਰੀ।
ਬਾਕੀ ਲੇਵਾ ਲੂਵਾ ਦਿਖਾ ਦੇ ਬੂਟੇ ਲੈ, ਪੂਰਾ ਵਧੀਆ ਲੇਵਾ ਫਿਟਿੰਗ ਵਾਲਾ ਬਈ।
ਓਕੇ ਓਕੇ ਓਕੇ, ਆਹ ਦੇਖੋ, ਥਣ ਭਾਂਡਾ ਸਾਫ, ਦੁੱਧ ਕਿੰਨਾ ਕੱਢ ਦੂੰ?
ਦੁੱਧ ਦੀ ਬੂਟੇ 11-12 ਕਿਲੋ ਹੋ ਗਈ।
ਤੇ ਇਹ ਮੀਣੀ ਝੋਟੀ ਢਾਲੀ ਆਪਾਂ ਕਹਿ ਲਈਏ ਨਾ।
ਹਾਂ ਹਾਂ, ਇਹ ਬਈ ਬੂਟੇ ਦੂਜਾ ਸੂਆ ਸੂਈ ਆ ਬਈ, ਸੂਈ ਨੂੰ ਅੱਜ ਨੂੰ ਹੋ ਗਏ 20-25 ਦਿਨ।
ਤੇ ਬੱਚਾ ਆਪਣੇ ਕੋਲੇ ਮਰਿਆ,
ਬੱਚਾ ਆਪਣੇ ਕੋਲੇ ਮਰਿਆ, ਵੀਡੀਓ ਬਣਾਈ ਵੀ ਆਪਣੀ। ਆਹ ਮੂਰਾ ਜਿਹਾ ਬਣਾ ਲਿਆ, ਲੋੜ ਤਾਂ ਵੈਸੇ ਪੈਂਦੀ ਨਹੀਂ, ਸੀਲ ਬਹੁਤ ਝੋਟੀ, ਉਹੀ ਬਹਿ ਜਾ।
ਮੁੱਲ ਪਵਾ ਉਹੀ ਬਹਿ ਜਾ ਪਾਉਂਦੇ, ਮਾਰ ਦੇ ਧਾਰਾਂ ਇਹਦੇ ਫਿਰ। ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਯਾਰ, ਜਿਵੇਂ ਮਰਜ਼ੀ ਬਹਿ ਜਾਓ ਥੱਲੇ। ਆਹ
ਆਹ ਦੇਖ ਲੈ ਬੂਟੇ ਮੂਰਲੀ ਚਲਾਈ ਚਲਾਈ
ਧਾਰ ਮੰਗਦੀ ਆ, ਦੇ ਦੇ ਝੋਟੀ ਨੂੰ।
ਲੈ ਵੀ। ਆਹ ਦੇਖ ਲੈ ਮੂਹਰੇ ਥਣਾਈ ਧਾਰ ਪੋਲੀ ਗੰਨੇ ਵਰਗੀ ਆ।
ਮੂਹਰਲੇ ਥਣਾਂ ਚ ਮਗਰਲੇ ਚ ਵੀ ਮਾਰ ਦੇ ਚਾਰ ਚਾਰ।
ਓਕੇ ਵੀਰੇ, ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਬਾਕੀ ਦੀ ਗੱਲ ਬਾਈ ਕੋਲੇ ਵੀਡੀਓ ਹੈਗੀ ਕਿ ਘਰੇ ਇਹਦੇ ਬੱਚਾ ਮਰਿਆ, ਠੀਕ ਆ ਜੀ।
ਆਪਣਾ ਬਈ ਜਿਉਂਦਾ ਲਿਆਂਦਾ ਸੀਗਾ ਸਾਰਾ ਕੁਝ ਸਹੀ।
ਠੀਕ ਆ ਜੀ। ਦੁੱਧ ਕਿੰਨਾ ਬਾਈ ਤੁਹਾਨੂੰ ਇਹ ਥੱਲੇ?
ਦੁੱਧ ਦੇ ਥੱਲੇ ਬਈ ਬੂਟੇ ਹੁਣ ਹੈਗਾ 9 ਕਿਲੋ, 8 ਤੋਂ 9 ਕਿਲੋ ਬਈ।
ਰੈਡੀ? ਓਕੇ, 8 ਕਿਲੋ ਦੀ ਤਾਂ ਗਾਰੰਟੀ ਆ।
8 ਕਿਲੋ ਦੀ ਗਾਰੰਟੀ ਆ ਬਈ, ਚਾਹੇ ਕੋਈ ਆਨਲਾਈਨ ਮੰਗਾ ਲੇ।
ਓਕੇ ਜੀ। ਸੋਹਣੀ ਸੁਨੱਖੀ ਸੂਆ ਵੀਰੇ ਪਹਿਲਾ ਸੂਈ ਵੀ ਆ, ਦੂਜਾ ਸੂਈ ਵੀ ਆ।
ਸੂਆ ਦੂਜਾ ਬੂਟੇ ਰੀਜਨਲ ਬਈ।
ਓਕੇ, ਲੈ ਚਲੋ ਜੀ।
ਹਾਂ, ਸੂਈ ਵੀ ਆ ਬਈ। ਆ ਜਾ।
ਤੇ ਮੁੱਲ ਬਾਈ ਇਹਦਾ?
ਮੁੱਲ ਬੂਟੇ ਦਾ ਕੋਈ 80 ਨਹੀਂ, ਕੋਈ 85 ਨਹੀਂ, 75,000 ਦੀ ਦੇ ਦਾਂ।
ਜਾਇਜ਼ ਰੇਟ ਆ ਹਨਾ ਜਮ।
ਜਮਾ ਜਾਇਜ਼ ਬਈ।
ਆਹ ਦੇਖੋ ਜੀ। ਤੇ ਚਵਾ ਦੇਗਾ ਬਾਈ ਦੋ ਟਾਈਮ?
ਹਾਂ, ਚਾਹੇ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਵੇ ਬਈ, ਜਿਹਨੇ ਪੈਸੇ ਦੇਣੇ ਆ।
ਓਕੇ ਓਕੇ।
ਆਹ ਦੇ ਲਾ ਹੁਣ ਤਰੇ ਦੁੱਧ ਮਿੰਟ 'ਚ, ਕੋਈ ਟੀਕੇ ਦਾ ਨਹੀਂ, ਚਾਟ ਦਾ ਨਹੀਂ, ਚਾਹੇ ਆਹ ਦੇਖ ਲੈ ਵਿਹੜੇ 'ਚ ਖੜਾ ਦੇ ਬਈ, ਇੱਥੇ ਖੜਾ ਕੇ ਬਹਿ ਜਾ ਲੈ, ਕੋਈ ਚੱਕਰ ਨਹੀਂ।
ਬਾਕੀ ਦੀ ਗੱਲ ਤੇ ਮਰਜੀ ਮਾਰੀ ਚੱਲ ਯਾਰ, ਬਾਹਲੀ ਸੀਲ ਆ ਯਾਰ ਹਨਾ।
ਲੈ ਬਈ ਬਾਹਲੀ ਸੀਲ ਆ ਬਈ,
ਲਿਆਓ ਮੋੜ ਲਿਓ। ਬਾਕੀ ਕੱਦ ਕਾਠ ਵੀ ਸੋਹਣਾ, ਸਿੰਗਲ ਹੱਡੀ ਚ ਆ ਗਈ।
ਵਧੀਆ ਝੋਟੀ ਆ ਬਈ। ਹਾਂ, ਓਰੀਜਨਲ ਦੂਜਾ ਸੂਆ ਬੂਟੇ।
75,000 ਚ ਹੋਊ ਥੋੜਾ ਬਹੁਤਾ ਮਾਨਤਾ ਨਹੀਂ ਜੀ ਹਨਾ, ਛੋੜ ਕਰ ਦੇਣਗੇ।
ਛੋਟ ਕਰ ਦਾਂਗੇ, ਛੋਟ ਕਰ ਦਾਂਗੇ ਬੂਟੇ।
ਤੇ ਜਰੂਰ ਬਾਈ ਨਾਲ ਕਰਿਓ ਸੰਪਰਕ। ਇੱਕ ਤੁਹਾਨੂੰ ਤਾਜੀ ਸੂਈ ਸਵਾਈ ਦਿਖਾਤੀ ਹੈ ਜੀ, ਜਰੂਰ ਕਰ ਲਿਓ ਸੰਪਰਕ।
ਥਣ ਥੁਣ ਬਾਹਲਾ ਚੰਗਾ ਬੂਟੇ ਮੱਝ ਦਾ।
ਓਕੇ ਜੀ।
ਆਹ ਦੇਖ ਲੈ, ਕੋਈ ਲੰਮਾ ਥਣ ਨਹੀਂ, ਵਧੀਆ।
ਮੁੱਲ ਇਹਦਾ ਤੁਹਾਨੂੰ ਜਾਇਜ਼ ਹੀ ਹੋਊਗਾ ਵੀਰੇ।
ਜਾਇਜ਼ ਹੀ ਕਰਾਂਗੇ ਬਈ ਬੂਟੇ।
ਓਕੇ ਜੀ। ਤੇ ਨੰਬਰ ਫੇਰ ਬੋਲ ਦੇ ਬਾਈ।
ਨੰਬਰ ਆਪਣਾ 8699099728 ਬਈ, ਜ਼ਿਲ੍ਹਾ ਮੋਗਾ ਬਈ।
ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ। ਦੋ ਝੋਟੀਆਂ ਦੋਨੇ ਤੁਹਾਨੂੰ ਦਿਖਾ ਦਿਆਂ, ਦੋਨਾਂ ਦਾ ਵਾਜਬ ਰੇਟ ਆ, ਪਹਿਲਾਂ ਵਾਲੀ ਦਾ ਵੀ ਵਾਜਬ ਰੇਟ ਹੋਊ। ਧੰਨਵਾਦ।